ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome back to another vlog. ਤੇ ਅੱਜ ਅਸੀਂ ਪਹੁੰਚ ਗਏ ਹਾਂ ਮੇਰੀ sister ਦੇ ਘਰ ਤੇ ਉਹਨੇ ਬਣਾਈ ਸੀ ਨਾਨ ਖਟਾਈ। ਪਹਿਲਾਂ ਤੋਂ ਉਹਨੂੰ ਪਤਾ ਸੀ ਕਿ ਅਸੀਂ ਆਂਦੇ ਹਾਂ ਤੇ ਉਹਨੇ ਨਾਨ ਖਟਾਈ ਬਣਾ ਕੇ ਰੱਖ ਦਿੱਤੀ ਸੀ। ਫਿਰ ਬਣਾਈ ਡਿਨਰ ਦੇ ਵਿੱਚ ਖੀਰ, ਬਹੁਤ ਟੇਸਟੀ। ਐਂਡ ਹੋਰ ਵੀ ਉਹਨੇ ਕਾਫੀ ਸਮਾਨ ਬਣਾ ਕੇ ਰੱਖਿਆ ਹੋਇਆ ਸੀ, ਜਿਵੇਂ ਕਿ ਆ ਬਰਾਊਨੀ। ਆ ਬਰਾਊਨੀ ਫੇਲ ਕਰਦੀ ਅਗਰ ਆਪਾਂ ਕਿਤੋਂ ਬਾਹਰੋਂ ਖਾਂਦੇ ਆ ਨਾ, ਜਿਵੇਂ ਸਟਾਰਬਕਸ ਜਾਂ ਕਿਤੋਂ ਵੀ, ਉਹ- ਉਹਦੇ ਸਾਹਮਣੇ ਆ ਕੁਛ ਵੀ, ਮਤਲਬ ਉਹਦਾ ਟੇਸਟ ਇੰਨਾ ਨਹੀਂ ਵਧੀਆ ਹੁੰਦਾ ਜਿੰਨਾ ਇਹਦਾ, ਇੰਨਾ ਯੰਮੀ ਤੇ ਘਰ ਦੀ। ਫਿਰ ਉਸ ਤੋਂ ਬਾਅਦ ਬੱਚੇ ਕਰਨ ਦੇ ਸਨ ਇੱਥੇ ਇੰਜੋਏ, ਖੇਡਣ ਦੇ ਸਨ ਤੇ ਸਾਡਾ ਪਲਾਨ ਸੀ ਰਾਤ ਰੁਕਣ ਦਾ, ਕਿਉਂਕਿ ਅਸੀਂ ਰਾਤ ਨੂੰ ਹੀ ਆਏ ਹਾਂ ਸੱਤ ਵਜੇ। ਅਸੀਂ ਉੱਠ ਗਏ ਸਾਂ ਨੈਕਸਟ ਮਾਰਨਿੰਗ ਤੇ ਅਸੀਂ ਵੇਖਣ ਦੇ ਆ, ਇਹਨੂੰ ਗਾਰਡਨਿੰਗ ਦਾ ਕਾਫੀ ਸ਼ੌਂਕ ਹੈ ਤੇ ਇਹਦੇ ਪਲਾਂਟਸ ਵਗੈਰਾ ਵੇਖਣ ਦੇ ਆ ਅਸੀਂ। ਇਹਨੇ ਅਲੱਗ-ਅਲੱਗ ਪਲਾਂਟਸ ਤੇ ਫਲਾਵਰਸ ਲਗਾਏ ਹੋਏ ਨੇ। ਐਂਡ ਰਾਤ ਨੂੰ ਸਾਨੂੰ ਦੋ ਢਾਈ ਵੱਜ ਗਏ ਸਨ ਗੱਲਾਂ ਕਰਦੇ ਹੋਏ ਤੇ ਮੈਂ ਤੇ ਸੌ ਗਈ ਸਾਂ। ਆ ਮਾਰਨਿੰਗ ਦੀ ਉੱਠ ਕੇ ਸਾਢੇ ਤਿੰਨ ਚਾਰ ਵਜੇ ਦੀ ਲੱਗੀ ਹੋਈ ਹੈ ਬਣਾਉਣ ਵਾਸਤੇ, ਕਿਉਂਕਿ ਐਕਚੁਅਲੀ ਨਾ ਸਾਡਾ ਰਾਤ ਰੁਕਣ ਦਾ ਇੰਨਾ ਜ਼ਿਆਦਾ ਪਲਾਨ ਨਹੀਂ ਸੀ। ਅਸੀਂ ਲੇਟ ਆਏ ਸਾਂ ਤੇ ਇਹਨੇ ਕਹਿ ਦਿੱਤਾ ਕਿ ਚੱਲ ਕੋਈ ਨਹੀਂ, ਮੈਂ ਸਵੇਰੇ ਸਾਰੀ ਤੇਰੀ ਤਿਆਰੀ ਕਰਕੇ ਦੇ ਦਵਾਂਗੀ ਤੇ ਤੂੰ ਸਕੂਲ ਚਲੇ ਜਾਈਂ ਡਾਇਰੈਕਟ ਤੇ ਤੂੰ ਰੁਕ ਜਾ। ਫਿਰ ਅਸੀਂ ਰੁਕ ਗਏ ਤੇ ਹੁਣ ਬਣਾਉਂਦੀ ਆ ਗਾਰਲਿਕ ਬ੍ਰੈਡ, ਬਹੁਤ ਜ਼ਿਆਦਾ ਯੰਮੀ ਨੇ। ਮੈਂ ਤੇ ਇਹਨੂੰ ਐਡਵਾਈਸ ਵੀ ਦੇ ਦਿੱਤੀ ਹੈ ਕਿ ਤੂੰ ਕਲਾਊਡ ਕਿਚਨ ਖੋਲ ਲੈ ਔਰ ਘਰ ਦਾ ਇੰਨਾ ਵਧੀਆ ਬਣਾਉਣਾ ਇਹਨੇ। ਹੁਣ ਬਣਾ ਰਹੀ ਹੈ ਗਾਰਲਿਕ ਬ੍ਰੈਡ ਤੇ ਇਹਨੂੰ ਕਿਚਨ ਦਾ, ਅਲੱਗ-ਅਲੱਗ ਭਾਂਡੇ, ਹੋਰ ਕੁਕਿੰਗ ਕਰਨ ਦਾ ਬਹੁਤ ਜ਼ਿਆਦਾ ਸ਼ੌਂਕ ਹੈ। ਨਾਲ ਇਹਨੇ ਰੱਖ ਦਿੱਤੀ ਸੀ ਸਬਜ਼ੀ ਐਂਡ ਆ ਪ੍ਰੀ ਹੀਟ ਕਰਨ ਵਾਸਤੇ ਇਹਨੇ ਰੱਖ ਦਿੱਤਾ। ਫਿਰ ਮੈਂ ਸੋਚਿਆ ਜੀ ਚਲੋ ਕੁਆਕਰੀ ਵੇਖਨੀ ਆ, ਨਾਲੇ ਤੁਹਾਨੂੰ ਵੀ ਵਿਖਾਉਂਦੀ ਹਾਂ ਸਭ ਨੂੰ। ਬਹੁਤ ਜ਼ਿਆਦਾ ਇਹਨੂੰ ਸ਼ੌਂਕ ਹੈ, ਅਲੱਗ-ਅਲੱਗ ਇਹਨੇ ਸਮਾਨ ਰੱਖਿਆ ਹੋਇਆ ਹੈ। ਕਈ ਤੇ ਐਵੇਂ ਦੀਆਂ ਚੀਜ਼ਾਂ ਨੇ ਜਿਹੜੀਆਂ ਇਹਨੇ ਬਾਕਸਾਂ ਵਿੱਚੋਂ ਕੱਢੀਆਂ ਵੀ ਨਹੀਂ ਹੈਗੀਆਂ, ਪ੍ਰੋਪਰ ਰੱਖੀਆਂ ਹੋਈਆਂ ਨੇ ਉਹ ਇੱਕ ਸਾਈਡ 'ਚ। ਤੇ ਖੈਰ ਆਪਣਾ ਆਪਣਾ ਸ਼ੌਂਕ ਹੁੰਦਾ ਹੈ, ਕਿਸੇ ਨੂੰ ਕੁਛ ਸ਼ੌਂਕ ਹੁੰਦਾ, ਕਿਸੇ ਨੂੰ ਕਿਹੜਾ ਸ਼ੌਂਕ ਹੁੰਦਾ। ਇਹਨੂੰ ਬਹੁਤ ਜ਼ਿਆਦਾ ਸ਼ੌਂਕ ਹੈ ਕੁਕਿੰਗ ਦਾ। ਐਂਡ ਇਹਨੇ ਫਰੂਟ ਕੇਕ ਵੀ ਬਣਾਤਾ ਸੀ ਤੇ ਬਾਕੀ ਦੂਜਾ ਚੀਜ਼ ਕੇਕ ਵਾਸਤੇ ਇਹਨੇ ਤਿਆਰ ਕਰਕੇ ਰੱਖ ਦਿੱਤਾ ਸੀ ਬਨ। ਵੇਖੋ ਕਿੰਨਾ ਫਲੱਫੀ ਔਰ ਸੌਫਟ, ਵੇਖੋ। ਆਹ ਕੇਕ ਬਣ ਕੇ ਐਵੇਂ ਦਾ ਇਹਨੇ ਫਰੂਟ ਕੇਕ ਬਣਾਇਆ ਸੀ। ਫਿਰ ਇਹਨੇ ਪੈਕ ਕਰ ਦਿੱਤੀ ਸੀ ਕੁਝ ਬਰਾਊਨੀਜ਼ ਨੇ, ਫਰੂਟ ਕੇਕ ਵੀ ਪੈਕ ਕਰਤੇ ਘਰ ਵਾਸਤੇ, ਪਾਪਾ ਵਾਸਤੇ ਤੇ ਸਾਡੇ ਘਰ ਵਾਸਤੇ। ਹੁਣ ਬਣਾ ਰਹੀ ਹੈ ਆ ਆ ਕੁਛ ਇਹਨੇ ਕਬਾਬ ਵੀ ਬਣਾਏ ਦਿੱਤੇ ਬਣਾਏ ਸਨ, ਬਟ ਮੈਂ ਵੀਡੀਓ ਨਹੀਂ ਬਣਾਈ, ਮੈਂ ਫੋਟੋ ਇੱਕ ਲਈ ਸੀ ਤੇ ਫੋਟੋ ਮੈਂ ਲਗਾ ਦਿੱਤੀ। ਆ ਪ੍ਰਿਪੇਅਰ ਕਰ ਰਹੀ ਹੈ ਗਾਰਲਿਕ ਬ੍ਰੈਡ ਤੇ ਮਜ਼ਾ ਆ ਜਾਣਾ ਇਹਨੂੰ ਖਾ ਕੇ, ਬਹੁਤ ਟੇਸਟੀ, ਬਹੁਤ yummy, touchwood. And second thing, ਇਹਨੇ ਮੇਰਾ ਸਮਾਨ ਪੈਕ ਕਰ ਦਿੱਤਾ ਸੀ, ਪ੍ਰਸ਼ਾਦੇ ਵਗੈਰਾ ਸਭ ਕੁਝ।
ਜਿਵੇਂ ਰੋਟੀਆਂ ਵੀ ਪੈਕ ਕਰਕੇ ਰੱਖ ਦਿੱਤੀਆਂ ਆ, ਸਭ ਕੁਝ ਕਟਿੰਗ ਵਗੈਰਾ ਕਰਕੇ ਫਰੂਟ ਕੇਕ ਵੀ ਰੱਖ ਦੇਗੀ ਨਾਲ ਅਰਾਧ ਵਾਸਤੇ ਐਂਡ ਪ੍ਰਸ਼ਾਦੇ ਵੀ ਘਰ ਵਾਸਤੇ, ਜਿਵੇਂ ਕਿ ਬ੍ਰੇਕਫਾਸਟ ਤੇ ਲੰਚ ਪ੍ਰੋਪਰ। ਮੈਨੂੰ ਹੈਡੇਕ ਨਹੀਂ ਹੋਏਗੀ, ਜਾ ਕੇ ਮੈਂ ਜਸਟ ਇੱਕ ਆਪਣਾ ਸਕੂਲ ਦੀ ਤਿਆਰੀ ਕਰਕੇ ਤੇ ਸਕੂਲ ਵਾਸਤੇ ਨਿਕਲ ਲਵਾਂਗੀ। ਹਾਰਡਲੀ ਪੰਦਰਾਂ ਵੀਹ ਮਿੰਟਾਂ 'ਚ ਬਣ ਜਾਣਾ। ਐਂਡ ਓਨਾ ਚਿਰ ਮੇਰੇ ਹਸਬੈਂਡ ਨੂੰ ਦਿੱਤੀ ਚਾਹ ਐਂਡ ਆ ਵੇਖੋ, ਤਿਆਰ ਹੋ ਗਿਆ। ਬਹੁਤ ਟੇਸਟੀ, ਬਹੁਤ ਹੀ ਯੰਮੀ, ਮਤਲਬ ਇੰਨਾ ਸਵਾਦ ਗਾਰਲਿਕ ਬ੍ਰੈਡ ਮੈਂ ਨਹੀਂ ਕਦੇ ਖਾਧਾ। I don't know ਤੁਹਾਨੂੰ ਕਿਵੇਂ ਦਾ ਲੱਗ ਰਿਹਾ ਹੋਵੇਗਾ ਲੁੱਕ ਵੇਖ ਕੇ ਇਹਦਾ, ਬਟ ਬਹੁਤ ਹੀ ਯੰਮੀ ਬਣਿਆ ਸੀ। ਓਨਾ ਚਿਰ ਮੈਂ ਖਾ ਕੇ ਤੇ ਮੈਂ ਚਲੇ ਗਈ ਅਰਾਧ ਨੂੰ। ਅਰਾਧ ਨੂੰ ਥੋੜਾ ਜਲਦੀ ਉਠਾਉਣਾ ਪਿਆ ਕਿਉਂਕਿ ਅਸੀਂ ਘਰ ਚੱਲੇ ਹਾਂ ਹੁਣ। ਐਂਡ ਚਾਹ ਪੀ ਕੇ ਬਸ ਬਾਕੀ ਚੀਜ਼ਾਂ ਇਹਨੇ ਪੈਕ ਕਰ ਦਿੱਤੀਆਂ ਸਨ, ਸਬਜ਼ੀ ਪੈਕ ਕਰ ਦਿੱਤੀ ਸੀ। ਰਾਤ ਨੂੰ ਇਹਨੇ ਸਾਡੇ ਵਾਸਤੇ ਸਾਗ ਵੀ ਬਣਾ ਕੇ ਰੱਖਿਆ ਸੀ। ਆਰੀ ਸਬਜ਼ੀ ਮਿਕਸ ਵੈਜ, ਗੋਭੀ, ਗਾਜਰ, ਟਮਾਟਰ, ਆਲੂ ਸਭ ਕੁਝ ਪਾ ਕੇ ਐਂਡ ਖੀਰ ਵੀ ਪੈਕ ਕਰ ਦਿੱਤੀ ਘਰ ਵਾਸਤੇ ਤੇ ਸਾਗ ਵੀ ਚੁੱਲ੍ਹ ਦਾ ਬਣਾ ਕੇ ਇਹਨੇ ਰੱਖਿਆ ਸੀ। ਬਾਕੀ ਸਭ ਚੀਜ਼ਾਂ ਪੈਕ ਕਰਕੇ ਤੇ ਹੁਣ ਮੈਂ ਆਪਣਾ ਥੋੜਾ ਜਿਹਾ ਪੀਸ ਜਿਹੜਾ ਬਚਿਆ ਉਹ ਖਾ ਕੇ ਤੇ ਹੁਣ ਫਟਾਫਟ ਨਿਕਲ ਜਾਵਾਂਗੀ। ਰੋਟੀਆਂ ਵੀ ਪੈਕ ਹੋ ਗਈਆਂ ਸਨ ਤੇ ਘਰ ਪਹੁੰਚ ਕੇ ਰਾਤ ਨੂੰ ਕਰਾਂਗੇ ਤਿਆਰ, ਉਹਨੂੰ ਸਕੂਲ ਛੱਡ ਕੇ ਮੇਰੇ ਹਸਬੈਂਡ ਆ ਜਾਣਗੇ ਤੇ ਮੈਂ ਆਪਣੇ ਸਕੂਲ ਵਾਸਤੇ ਨਿਕਲ ਜਾਵਾਂਗੀ ਇੱਕਦਮ ਰਿਲੈਕਸ ਹੋ ਕੇ। ਐਂਡ ਮੈਂ ਦੋ ਸਾਲ ਤੋਂ ਬਾਅਦ ਆਪਣੀ sister ਦੇ ਘਰ ਗਈ ਹਾਂ ਕਿਉਂਕਿ ਟਾਈਮ ਦੀ ਸ਼ਾਰਟੇਜ ਰਹਿੰਦੀ ਹੈ। Thank you for watching.